ਜਹਾਂਗੀਰ ਵਾਲਿਆ ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ ਮਜ਼ਾਕ ਥੋੜੀ।
ਭਾਬੀ ਨਾਲੇ ਮੇਰੀ ਗੱਲ ਸੁਣੋ। ਪਹਿਲਾਂ ਤਾਂ ਨਾ ਬੱਸ ਆਪਣੇ ਗੇਟ ਦੇ ਮੂਹਰੇ ਘਰ ਦੇ ਮੂਹਰੇ ਰੁਕਦੀ ਹੁੰਦੀ ਸੀਗੀ ਤੇ ਹੁਣ ਅੱਡਾ ਬਾਹਲੀ ਦੂਰ ਨਹੀਂ ਹੋ ਗਿਆ?
ਹਾਂ ਇਹ ਹੁਣੇ ਹੀ ਬਣਿਆ ਨਵਾਂ ਬਣਿਆ ਗਾ। ਤੇ ਨਾਲੇ ਤੈਨੂੰ ਘਰ ਦਾ ਪਤਾ ਤਾਂ ਸੀ ਤੂੰ ਆ ਜਾਣਾ ਸੀ।
ਅੱਛਾ। ਕਿੱਥੋਂ ਭਾਬੀ? ਹੁਣ ਤਾਂ ਮੈਂ ਮੈਨੂੰ ਇੱਥੇ ਆਈ ਨੂੰ ਕਿੰਨਾ ਟਾਈਮ ਹੋ ਗਿਆ। ਤੇ ਹੁਣ ਮੇਰੇ ਯਾਦ ਨਹੀਂ ਹੈਗਾ ਵੀ ਅੱਡਾ ਮੈਨੂੰ ਰਸਤਾ ਸਾਰੇ ਭੁੱਲ ਗਈ ਮੈਂ।
ਹਾਂ ਹੁਣ ਤਾਂ ਤੂੰ ਭਾਬੀ ਨੂੰ ਵੀ ਭੁੱਲ ਗਈ।
ਉਹ ਨਹੀਂ ਨਹੀਂ ਭਾਬੀ ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਨਾਲੇ ਤੈਨੂੰ ਕੌਣ ਭੁੱਲ ਸਕਦਾ ਭਲਾ? ਮੇਰੀ ਇੱਕੋ ਇੱਕ ਤਾਂ ਪਿਆਰੀ ਜੀ ਭਾਬੀ ਹੈਗੀ। ਤੇ ਬਾਕੀ ਭਾਬੀ ਨਾਲ ਤਾਂ ਤੈਨੂੰ ਪਤਾ ਹੀ ਆ ਮੇਰੀ ਬਣਦੀ ਨਹੀਂ
ਚੁੱਪ ਕਰ ਜਾ ਆਂਢ ਗੁਆਂਢ ਕੋਈ ਸੁਣ ਨਾ ਲਵੇ ਘਰੇ ਜਾ ਕੇ ਬੋਲਣਗੀਆਂ ਫਿਰ ਮੈਨੂੰ ਮੇਰੇ ਨਾਲ ਲੜ ਪੈਣਗੀਆਂ।
ਕੋਈ ਨਹੀਂ ਮੈਂ ਲੜ ਪੂੰਗੀ ਤੁਹਾਡੇ ਨਾਲ।
ਨਾ।
ਚਲੋ ਜਲਦੀ ਜਲਦੀ ਚਲੋ ਮੀਂਹ ਦੇਖ ਲਓ ਕਿੰਨਾ ਚੜੀ ਜਾਂਦਾ ਗਾ
ਉਹੀ ਤਾਂ ਗੱਲ ਕਰਦੇ ਅੱਜ ਇਹਨੇ ਤੂੰ ਲਹੂ ਪੀ ਰੱਖਿਆ। ਘਰ ਦੇ ਕੰਮ ਤਾਂ ਇਹਨੇ ਨਿਬੜਨ ਦਿੰਦੇ। ਚੱਲ ਤੂੰ ਉਰੇ ਬੈਠ ਮੈਂ ਤੇਰੇ ਲਈ ਪਾਣੀ ਲੈ ਕੇ ਉਹਨਾਂ ਨਾਲ ਬੈਗ ਅੰਦਰ ਰੱਖਿਆ।
ਠੀਕ ਹੈ ਭਾਬੀ। ਘਰ ਤਾਂ ਸੋਹਣਾ ਪਾ ਲਿਆ ਹੁਣ। ਓਹੋ ਮੀਂਹ ਵੀ ਪੈਣ ਲੱਗ ਗਿਆ ਮਾ- ਆ ਭਾਬੀ
ਓਹੋ ਕਣੀਆਂ ਪੈਣ ਲੱਗ ਗਈਆਂ। ਚੱਲ ਆਇਆ ਤੂੰ ਅੰਦਰ ਹੀ ਆ ਜਾ।
ਹਾਂ ਅੰਦਰ ਹੀ ਚੱਲੋ।
ਹੋਰ ਇੱਥੇ ਭਿੱਜ ਜਾਊਂਗੀ ਮੈਂ ਮੰਜਾ ਜਾ ਵੀ ਖੜਾ ਕਰ ਹੀ ਦਊਂ। ਇਹਨੇ ਤੂੰ ਅੰਦਰ ਚੱਲ।
ਸ਼ੁਕਰ ਆ ਪਹਿਲਾਂ ਆ ਗਈ ਮੈਂ। ਨਹੀਂ ਤਾਂ ਨਾ ਮੀਂਹ 'ਚ ਹੀ ਭਿੱਜ ਜਾਂਦੀ। ਆ ਗਈ ਭਾਬੀ।
ਹੋਰ ਰੱਜੀ ਤੂੰ ਵੀ ਆਖੇਂਗੀ ਅੰਮੀ ਜੀ ਨੇ ਦੁਖੀ ਕਰ ਰੱਖਿਆ।
ਹੋਰ ਭਾਬੀ ਉਹ ਤਾਂ ਮੈਂ ਹੀ ਕਹਿ ਰਹੀ ਸੀਗੀ ਵੀ ਵਧੀਆ ਮੈਂ ਪਹਿਲਾਂ ਆ ਗਈ ਤੁਸੀਂ ਮੈਨੂੰ ਲੈਣ ਆ ਗਏ। ਜੇ ਤੁਸੀਂ ਥੋੜੀ ਕੁ ਹੋਰ ਲੇਟ ਆ ਜਾਂਦੇ ਨਾ ਤਾਂ ਫਿਰ ਮੈਂ ਮੀਂਹ 'ਚ ਹੀ ਭਿੱਜ ਜਾਣੀ ਸੀਗੀ।
ਹੋਰ। ਅੱਛਾ ਮੈਨੂੰ ਐਂ ਦੱਸ ਅੱਜ ਕਿਵੇਂ ਫਿਰ ਭਾਬੀ ਦੀ ਯਾਦ ਆ ਗਈ? ਵੀ ਭਾਬੀ ਨੂੰ ਮਿਲਿਆ ਵਾਂ।
ਭਾਬੀ ਦੀ ਯਾਦ ਤਾਂ ਅੱਗੇ ਵੀ ਆਉਂਦੀ ਸੀਗੀ। ਬਸ ਭਾਬੀ ਘਰ 'ਚ ਨਾ ਮੇਰਾ ਜੀ ਨਹੀਂ ਲੱਗਦਾ ਸੀਗਾ। ਫਿਰ ਮੈਂ ਸੋਚਿਆ ਕਿ ਭਾਬੀ ਕੋਲ ਚੱਲ ਜਾਂਦੀ ਹੈਗੀ।
ਚਲੋ ਤਾਂ ਤੂੰ ਵਧੀਆ ਕੀਤਾ। ਹੋਰ ਦੱਸ ਤੇਰੀ ਜੌਬ ਕਿਵੇਂ ਚੱਲਦੀ ਆ?
ਜੌਬ ਤਾਂ ਵਧੀਆ ਚੱਲਦੀ ਸੀ ਪਰ ਹੁਣ ਮੈਂ ਛੱਡਤੀ।
ਕਿਉਂ? ਇੰਨੀ ਵਧੀਆ ਜੌਬ ਸੀਗੀ। ਕਿਉਂ ਛੱਡੀ ਤੂੰ?
ਉਹ ਤਾਂ ਭਾਬੀ ਮੈਂ ਮਜਬੂਰੀ ਨੂੰ ਕਰਦੀ ਸੀ ਉਹ ਕੰਮ ਤਾਂ। ਉਹ
ਮਜਬੂਰੀ ਨੂੰ?
ਹਾਂ ਭਾਬੀ ਕਿਹੜੀ ਕਰਕੇ।
ਕਿਹੜੀ ਕਰਕੇ?
ਹਾਂ ਭਾਬੀ ਉਹਨੂੰ ਪੈਸਿਆਂ ਦੀ ਲੋੜ ਰਹਿੰਦੀ ਸੀ। ਮੈਂ ਬਸ ਉਹਨੂੰ ਪੈਸੇ ਦੇਣ ਕਰਕੇ ਹੀ ਆਹ ਕੰਮ ਕਰਦੀ ਸੀ ਮੈਨੂੰ ਕੋਈ ਸ਼ੌਂਕ ਨਹੀਂ ਸੀ ਇਸ ਕੰਮ ਕਰਨ ਦਾ।
ਲੈ ਪੈਸੇ ਤਾਂ ਫਿਰ ਹੁਣ ਵੀ ਮੰਗਦਾ ਹੋਣਾ ਤੇਰੇ ਤੋਂ। ਹੁਣ ਕਿੱਥੋਂ ਦੇਂਗੇ ਉਹਨੂੰ ਪੈਸੇ?
ਹੁਣ ਹੁਣ ਨਹੀਂ ਭਾਬੀ ਹੁਣ ਤਾਂ ਆਪਾਂ ਉਹਨੂੰ ਛੱਡਤਾ। ਤੇ ਹੁਣ ਨਾ ਮੈਂ ਘਰੇ ਇਕੱਲੀ ਰਹਿੰਦੀ ਸੀਗੀ ਤਾਈਓ ਮੈਂ ਤੁਹਾਡੇ ਕੋਲ ਆ ਗਈ।
ਨਾ ਫਿਰ ਵੀ ਕੋਈ ਤਾਂ ਗੱਲ ਹੋਈ ਹੋਣੀ ਆ 5 ਸਾਲਾਂ ਦਾ ਪਿਆਰ ਐ ਕਿਵੇਂ ਛੱਡਤਾ ਤੁਸੀਂ?
ਭਾਬੀ ਤੂੰ ਨਾ ਸਹੀ ਕਹਿੰਦੀ ਸੀਗੀ। ਮੈਨੂੰ ਮੈਂ ਉਦੋਂ ਤੇਰੀ ਕੋਈ ਵੀ ਗੱਲ ਨੀ ਮੰਨੀ ਨਾ ਤੇ ਅੱਜ ਮੈਨੂੰ ਉਸ ਗੱਲ ਦਾ ਪਛਤਾਵਾ ਹੁੰਦਾ ਗਾ ਵੀ ਜੇ ਮੈਂ ਉਸ ਦਿਨ ਤੇਰੀ ਗੱਲ ਮੰਨ ਲੈਂਦੀ ਨਾ ਤਾਂ ਅੱਜ ਮੈਨੂੰ ਆਹ ਦੁੱਖ ਨਾ ਦੇਖਣੇ ਪੈਂਦੇ।
ਚੱਲ ਛੱਡ ਉਹ ਤਾਂ ਠੀਕ ਆ ਫਿਰ ਵੀ ਮੈਨੂੰ ਐਂ ਕਾਹਤੋਂ ਲੱਗਦਾ ਰੱਜੀ ਜਿਵੇਂ ਤੂੰ ਮੇਰੇ ਤੋਂ ਕੁਛ ਲੁਕੋ ਰਹੀ ਹੈ
ਨਹੀਂ ਭਾਬੀ ਬਸ ਨਾ ਉਸਦਾ ਮਨ ਭਰ ਗਿਆ ਸੀ ਮੇਰੇ ਤੋਂ ਤਾਂ ਕਰਕੇ ਫਿਰ ਮੈਂ ਉਹਨੂੰ ਛੱਡਤਾ।
ਰੱਜੀ ਕੋਈ ਗੱਲ ਤਾਂ ਹੋਣੀ ਹੈ ਜਿਹੜਾ ਤੂੰ ਆਹ ਕਦਮ ਚੱਕ ਲਿਆ। ਇਹ ਆਪਦੇ ਸੱਚੇ ਪਿਆਰ ਨੂੰ ਐਂ ਕੌਣ ਛੱਡਦਾ?
ਕਿੰਨਾ ਟਾਈਮ ਹੋ ਗਿਆ ਹਜੇ ਤੱਕ ਨਹੀਂ ਆਈ ਹੈਗੀ। ਫੋਨ ਵੀ ਬੰਦ ਆਈ ਜਾਂਦਾ ਇਹਦਾ।
ਕਿਵੇਂ ਆ ਕਿਹੜੀ? ਕੀ ਹੋ ਗਿਆ?
ਉਹ ਯਾਰ ਆਹ ਟਾਈਮ ਸੀ ਤੇਰਾ ਕਦੋਂ ਦਾ ਫੋਨ ਕੀਤਾਗਾ ਹੁਣ ਵੀ ਫੋਨ ਬੰਦ ਆ ਰਿਹਾਗਾ।
ਉਹ ਯਾਰ ਸੌਰੀ ਐਕਚੁਅਲੀ ਚ ਨਾ ਘਰੇ ਕੰਮ ਵਾਲੇ ਸੀਗੇ।
ਹੁਣ ਕੰਮ ਜ਼ਰੂਰੀ ਹੋ ਗਿਆ।
ਨਹੀਂ ਉਹ ਗੱਲ ਨਹੀਂ ਹੈਗੀ। ਤੇ ਮੈਂ ਤਾਂ ਨਾ ਬਸ ਤੈਨੂੰ ਆਪ ਪੈਸੇ ਹੀ ਫੜਾਉਣ ਆਈ ਸੀ।
ਅੱਛਾ ਤੈਨੂੰ ਐ ਤੀ ਵੀ ਪੈਸੇ ਨਾਲ ਹੋ ਜਾਊਗਾ ਹੈਂ।
ਨਹੀਂ ਓਦਾਂ ਦੀ ਗੱਲ ਨਹੀਂ ਹੈਗੀ ਹੁਣ ਤੈਨੂੰ ਲੋੜ ਸੀ ਨਾ ਇਹਨਾਂ ਦੀ।
ਚੱਲ ਲੋੜ ਤਾਂ ਹੈਗੀ ਸੀ। ਚਲ ਹੋਰ ਦੱਸ।
ਹੋਰ ਵਧੀਆ।
ਹੂੰ ਕਿਵੇਂ ਚੱਲ ਰਹੀ ਹੈ ਜੋਬ
ਜੌਬ ਤਾਂ ਚੱਲ ਰਹੀ ਆ ਵਧੀਆ।
ਹੂੰ
ਤੇ ਤੂੰ ਯਾਰ ਮੈਂ ਨਾ ਅੱਜ ਇੱਕ ਨਿਊਜ਼ ਪੜ੍ਹੀ ਸੀਗੀ।
ਅੱਛਾ।
ਮੈਨੂੰ ਐ ਨਹੀਂ ਸਮਝ ਆ ਰਹੀ ਕਿ ਮੈਂ ਤੈਨੂੰ ਦੱਸਾਂ ਕਿ ਨਾ ਦੱਸਾਂ।
ਨਾ ਨਾ ਦੱਸ ਕੀ ਗੱਲ ਆ?
ਪੱਕਾ ਗੁੱਸਾ ਤਾਂ ਨਹੀਂ ਕਰਦਾ
ਓਹੋ ਗੁੱਸਾ ਹੀ ਕਿਹੜੀ ਗੱਲ ਆ? ਨਾਲੇ ਆਪਣੀ ਜਾਨ ਦਾ ਕਾਹਦਾ ਗੁੱਸਾ ਹੁੰਦਾ ਹੈਗਾ?
ਯਾਰ ਐਕਚੁਅਲੀ ਚ ਨਾ ਉਸ ਚ ਏਦਾਂ ਲਿਖਿਆ ਸੀਗਾ ਕਿ ਕੋਈ ਨਾ ਮੁੰਡਾ ਇੱਕ ਕੁੜੀ ਦੇ ਪੈਸੇ ਖਾ ਕੇ ਭੱਜ ਗਿਆ।
ਅੱਛਾ।
ਤੇ ਪਹਿਲਾਂ ਉਹਨਾਂ ਨੇ ਉਹਨੂੰ ਯੂਜ਼ ਵੀ ਕੀਤਾ ਸੀਗਾ। ਤਾਂ ਯਾਰ ਮੈਨੂੰ ਇਹਨਾਂ ਗੱਲਾਂ ਤੋਂ ਨਾ ਡਰ ਲੱਗਦਾ ਗਾ ਹੁਣ।
ਤੇਰਾ ਕਹਿਣ ਦਾ ਕੀ ਮਤਲਬ ਆ? ਤੈਨੂੰ ਐ ਲੱਗਦਾ ਮੈਂ ਵੀ ਇਹੋ ਜਿਹਾ?
ਮਤਲਬ ਯਾਰ ਉਹ ਨਹੀਂ ਕਹਿ ਰਹੀ ਗੀ। ਮੈਂ ਤੈਨੂੰ ਐ ਕਹਿ ਰਹੀ ਹਾਂ ਵੀ ਤੂੰ ਤਾਂ ਨਹੀਂ ਏਦਾਂ ਕਰਦਾ ਗਾ।
ਉਹ ਯਾਰ ਤੂੰ ਸੋਚ ਵੀ ਕਿਵੇਂ ਲਿਆ? ਰੱਜੀ ਤੈਨੂੰ ਪਤਾਗਾ ਮੈਂ ਤੈਨੂੰ ਪਿਆਰ ਕਰਦਾ ਵਿਆਹ ਵੀ ਤੇਰੇ ਨਾਲ ਕਰਾਉਂ। ਪਰ ਤੂੰ ਇਹ ਗੱਲ ਕਹਿਣ ਲੱਗੇ ਜਰਾ ਨਹੀਂ ਸੋਚਿਆ। ਤੂੰ ਤਾਂ ਮੇਰਾ ਵਿਸ਼ਵਾਸ ਹੀ ਡਾਤਾ।
ਯਾਰ ਮੈਂ ਤੇਰੇ ਤੋਂ ਪਹਿਲਾਂ ਪੁੱਛਿਆ ਸੀ ਨਾ ਕਿ ਗੁੱਸਾ ਤਾਂ ਨਹੀਂ ਕਰਦਾ ਹੁਣ ਤੂੰ ਗੁੱਸਾ ਕਰੀ ਜਾਂਦਾ ਗਾ।
ਗੁੱਸਾ ਕਰੀ ਜਾਂਦਾ ਗਾ। ਹੁਣ ਗੁੱਸਾ ਨਾ ਕਰਾਂ ਹੋਰ ਕਰਾਂ ਕੀ? ਜਿਹੜਾ ਵਿਸ਼ਵਾਸ ਹੀ ਡਾਤਾ।
ਚੱਲ ਤੂੰ ਉਹ ਛੱਡ ਮੈਂ ਹੁਣ ਜਾਣੀ ਆ ਠੀਕ ਹੈ।
ਉਹ ਹੁਣ ਤਾਂ ਆਈ ਹੁਣ ਬੈਠ ਤਾਂ ਜਾ।
ਉਹ ਯਾਰ ਮੈਂ ਨਾ ਲੇਟ ਹੋ ਰਹੀ ਆਂਗੀ ਉਧਰ ਘਰੇ ਉਡੀਕਦੇ ਹੋਣੇ ਮੰਮਾ ਵੀ।
ਚੱਲ ਠੀਕ ਆ ਫਿਰ। ਚੱਲ ਘਰ ਪਹੁੰਚ ਕੇ ਫੋਨ ਕਰ ਦੀ ਮੈਨੂੰ।
ਠੀਕ ਹੈ।
ਹੂੰ। ਪਿਆਰ ਧੋਖਾ ਉਹ ਵੀ ਤੇਰਾ। ਤੂੰ ਸੋਚ ਵੀ ਕਿਵੇਂ ਲਿਆ ਵੀ ਤੇਰੇ ਨਾਲ ਵਿਆਹ ਕਰਾਉਂਗਾ? ਮੈਨੂੰ ਤਾਂ ਸਿਰਫ ਪੈਸਿਆਂ ਤੱਕ ਮਤਲਬ ਆ।
ਉਹ ਕਿਹੜੀ ਅੱਜ ਕੱਲ ਕਿੱਧਰ ਰਹਿਣਾ ਕਿ ਨਵੀਂ ਲੱਭ ਲਈ ਓਏ?
ਉਹ ਤੈਨੂੰ ਪਤਾ ਤਾਂ ਹੈਗਾ, ਨਵੀਂ ਭਾਬੀ ਲੱਭ ਲਈ ਤੁਹਾਡੇ ਵਾਸਤੇ, ਵਧੀਆ ਤਕੜੇ ਘਰ ਦੀ ਆ, ਪੈਸਾ ਵੀ ਵਧੀਆ, ਐਸ਼ ਕਰਾਂਗੇ।
ਅੱਛਾ ਯਾਰ ਪੈਸੇ ਪੂਸੇ ਖਵਾਊ ਫਿਰ ਆਪਾਂ ਨੂੰ?
ਹਾਂ ਉਹ ਤੈਨੂੰ ਪਤਾ ਤਾਂ ਹੈਗਾ, ਜਿਹਦੇ ਨਾਲ ਗੱਲ ਕਰ ਲਈਏ ਪੈਸੇ ਨਾ ਖਵਾਵੇ, ਇਹ ਹੋ ਸਕਦਾ? ਮੈਂ ਤਾਂ ਉਹ ਤੋਂ ਤਾਂ ਨਹੀਂ ਪੈਸੇ ਮੰਗਦਾ ਵੀ ਹਜੇ ਨਵੀਂ ਨਵੀਂ ਬਣੀ ਆ।
ਓਏ ਜੇ ਰੱਜੀ ਭਾਬੀ ਨੂੰ ਪਤਾ ਲੱਗਿਆ ਫੇਰ?
ਉਹ ਲੱਗ ਜਾਣ ਦੇ ਪਤਾ, ਬਾਈ ਜੀ ਨੇ ਨਵੀਂ ਲੱਭ ਲਈ।
ਨਾਲੇ ਮੇਰੀ ਇੱਕ ਗੱਲ ਦਾ ਧਿਆਨ ਰੱਖਿਓ, ਕਿਸੇ ਨੂੰ ਪਤਾ ਨਾ ਲੱਗੇ ਰੱਜੀ ਕਿਹੋ ਜਿਹੀ ਕੁੜੀ ਆ ਜ- ਜਿਹੜੀ ਮੇਰੇ ਨਾਲ ਇੰਨਾ ਟਾਈਮ ਕੱਟ ਗਈ। ਨਹੀਂ ਤੁਹਾਨੂੰ ਤਾਂ ਪਤਾ ਹੀ ਹੈਗਾ, ਉਹ ਪਹਿਲਾਂ ਰਾਜ ਆ, ਉਹ 7 ਦਿਨ ਲਾ ਕੇ ਗਈ ਤੀ, ਉਹ ਮਨਦੀਪ ਆ 4 ਦਿਨ, ਕੋਈ ਮਹੀਨਾ ਕੋਈ ਨਹੀਂ ਖੜੀ ਸੀ, ਕੱਲੀ ਰੱਜੀ ਆ ਜਿਹੜੀ ਇੰਨਾ ਟਾਈਮ ਕੱਟ ਰਹੀ ਆ ਮੇਰੇ ਨਾਲ।
ਓਏ ਉਹੀ ਇੱਕ ਕੁੜੀ ਜਿਹੜੀ ਤੇਰੇ ਨਾਲ ਵਿਆਹ ਕਰਾ ਸਕਦੀ ਆ, ਆਪਾਂ ਨੂੰ ਨਸ਼ੇੜੀਆਂ ਨੂੰ ਕੌਣ ਕੁੜੀ ਦੇ ਦੂਗਾ?
ਗੱਲ ਤਾਂ ਬਾਈ ਤੇਰੀ ਵੀ ਸਹੀ ਆ, ਪਰ ਹੌਲੀ ਬੋਲੋ, ਕੋਈ ਦੇਖ ਨਾ ਲਵੇ। ਜੇ ਕਿਸੇ ਨੂੰ ਪਤਾ ਲੱਗ ਗਿਆ ਨਾ, ਸਾਰਾ ਭਾਂਡਾ ਭੰਨਿਆ ਜਾਊਗਾ।
ਉਹ ਇੱਥੇ ਕੌਣ ਦੇਖਦਾ, ਖੁੱਲੇ ਵੀ ਇਮਾਨ ਚ ਤਾਂ ਬੈਠੇ ਆ ਆਪਾਂ।
ਚੱਲ ਇਹ ਗੱਲ ਤਾਂ ਹੈਗੀ ਆ।
ਵਾਹ ਕਿਹੜੀ ਵਾਹ।
ਰੱਜੀ ਤੂੰ ਇੱਥੇ?
ਆ ਉਮੀਦ ਨਹੀਂ ਸੀ ਮੈਨੂੰ ਕਿਹੜੀ ਤੇਰੇ ਤੋਂ ਵੀ ਤੂੰ ਇੰਨਾ ਗਿਰਿਆ ਹੋਇਆ ਨਿਕਲੇਂਗਾ। ਆ ਸਭ ਸੁਣ ਕੇ ਕਿਹੜੀ ਮੈਨੂੰ ਮੈਨੂੰ ਆਪਦੇ ਤੇ ਬੈਡ ਫੀਲ ਹੋ ਰਿਹਾ ਵੀ ਮੈਂ ਤੇਰੇ ਵਰਗੇ ਬੰਦੇ ਨਾਲ ਜ਼ਿੰਦਗੀ ਜਿਉਣ ਬਾਰੇ ਸੋਚੀ ਬੈਠੀ ਸੀ।
ਰੱਜੀ ਮੈਂ ਤਾਂ ਯਾਰ ਮਜ਼ਾਕ ਕਰ ਰਿਹਾ ਸੀ, ਇਹ ਸੱਚ ਨਹੀਂ ਹੈਗਾ, ਮੈਂ ਤਾਂ ਵੈਸੇ ਹੀ ਇਹਨਾਂ ਨਾਲ ਗੱਲਾਂ ਕਰ ਰਿਹਾ ਸੀਗਾ।
ਬਸ ਕਿਹੜੀ ਬਸ, ਮੈਂ ਸਭ ਸੁਣ ਲਿਆ। ਤੇ ਪਲੀਜ਼ ਅੱਜ ਤੋਂ ਬਾਅਦ ਮੇਰੇ ਰਾਹਾਂ ਵਿੱਚ ਨਾ ਆਈਂ ਤੇ ਕਦੇ ਵੀ ਮੈਨੂੰ ਫੋਨ ਲਾਉਣ ਦੀ ਕੋਸ਼ਿਸ਼ ਨਾ ਕਰੀਂ। ਅੱਜ ਤੋਂ ਬਾਅਦ ਆਪਣਾ ਰਿਸ਼ਤਾ ਇੱਥੇ ਹੀ ਖਤਮ।
ਰੱਜੀ ਮੇਰੀ ਗੱਲ ਤਾਂ ਸੁਣ, ਤੈਂ ਤਾਂ ਬੜੇ ਸੌਖੇ ਨਾਲ ਕਹਿਤਾ ਆਪਣਾ ਰਿਸ਼ਤਾ ਖਤਮ। ਤੈਨੂੰ ਪਤਾ ਆਪਣੇ 5 ਸਾਲਾਂ ਦਾ ਪਿਆਰ ਹੈਗਾ, ਤੂੰ ਤਾਂ ਇੱਕ ਪਲ 'ਚ ਖਤਮ ਕਰਕੇ ਜਾ ਰਹੀ ਆ। ਪਰ ਜੇ ਮੈਂ ਗੱਲ ਉਹਨਾਂ ਨਾਲ ਕਰ ਵੀ ਦਿੱਤੀ, ਤੈਨੂੰ ਪਤਾ ਤਾਂ ਹੈਗਾ ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਤੂੰ ਤਾਂ ਇਹ ਗੱਲ ਨੂੰ ਸੀਰੀਅਸ ਹੀ ਲੈ ਲਿਆ।
ਸੀਰੀਅਸ ਸੀਰੀਅਸ ਤਾਂ ਮੈਂ ਤੈਨੂੰ ਵੀ ਲੈ ਗਈ ਸੀਗੀ, ਜਦ ਕਿ ਲੋਕਾਂ ਨੇ ਮੈਨੂੰ ਬਹੁਤ ਸਮਝਾਇਆ ਸੀਗਾ ਵੀ ਕਿਹੜੀ ਕਿਹੜੀ ਇੱਕ ਗਲਤ ਬੰਦਾ ਗਾ। ਮੈਂ ਉਹਨਾਂ ਦੇ ਇੰਨਾ ਕੁਝ ਕਹਿਣ ਦੇ ਬਾਵਜੂਦ ਵੀ ਤੇਰੇ ਨਾਲ ਪਿਆਰ ਕੀਤਾ। ਮੈਂ ਤਾਂ ਤੇਰੀ ਹਰ ਗਲਤੀ ਵੀ ਲੁਕੋ ਲੈਂਦੀ ਸੀਗੀ, ਆਪ ਨੀਵੀਂ ਹੋ ਜਾਂਦੀ ਸੀ, ਤੇਰੀ ਹਰ ਗਲਤੀ ਤੇ ਮੈਂ ਸੌਰੀ ਕਹਿੰਦੀ ਸੀਗੀ, ਪਰ ਤੂੰ ਅੱਜ ਤੂੰ ਆਪਣੇ ਆਪ ਹੀ ਆਪਦੀ ਸੱਚਾਈ ਮੇਰੇ ਸਾਹਮਣੇ ਲੈ ਆਇਆ।
ਰੱਜੀ ਮੈਂ ਮੰਨਦਾ ਹੈਗਾ ਗਲਤੀਆਂ ਸਭ ਤੋਂ ਹੋ ਜਾਂਦੀਆਂ, ਗਲਤੀ ਤੇਰੇ ਤੋਂ ਵੀ ਹੋਈ ਹੋਣੀ, ਪਲੀਜ਼ ਯਾਰ ਮੈਨੂੰ ਮਾਫ ਕਰ ਦੇ।
ਬਸ ਕਿਹੜੀ, ਮੈਂ ਹੁਣ ਇਹ ਰਿਸ਼ਤਾ ਹੋਰ ਨਹੀਂ ਨਿਭਾ ਸਕਦੀ ਗੀ। ਤੈਨੂੰ ਪਤਾ ਮੈਂ ਅੱਜ ਤੱਕ ਕਦੇ ਵੀ ਤੇਰੇ ਤੇ ਸ਼ੱਕ ਨਹੀਂ ਕਰਿਆਗਾ। ਮੈਂ ਲੋਕਾਂ ਦੀਆਂ ਗੱਲਾਂ ਨੂੰ ਅਣਗੌਲਾ ਕਰਦੀ ਰਹੀ, ਉਹਨਾਂ ਨੂੰ ਮਖੌਲ ਚ ਰਹਿ- ਲੈਂਦੀ ਰਹੀ, ਪਰ ਮੈਨੂੰ ਨਹੀਂ ਸੀ ਪਤਾ ਵੀ ਤੇਰੇ ਦਿਲ 'ਚ ਖੋਟ ਹੈ।
ਉਹ ਯਾਰ, ਮੈਂ ਤਾਂ ਮੇਰੇ ਯਾਰਾਂ ਨਾਲ ਮਜ਼ਾਕ ਕਰ ਰਿਹਾ ਸੀ। ਮੈਨੂੰ ਪਤਾ ਸੀ ਵੀ ਤੂੰ ਪਿੱਛੇ ਸਾਰਾ ਕੁਝ ਸੁਣ ਰਹੀ ਆ, ਪਰ ਤੂੰ ਇਹ ਗੱਲ ਨੂੰ ਕਿਉਂ ਸੀਰੀਅਸ ਲੈ ਲਿਆ?
ਬਸ ਮਜ਼ਾਕ ਸੀ ਨਾ, ਕੋਈ ਗੱਲ ਨਹੀਂ। ਹੁਣ ਤੂੰ ਮੇਰਾ ਰਾਹ ਛੱਡ ਤੇ ਅੱਜ ਤੋਂ ਬਾਅਦ ਮੇਰੇ ਰਾਹਾਂ 'ਚ ਕਦੇ ਵੀ ਨਾ ਆਈਂ।
ਰੱਜੀ।
ਤੇ ਬਸ ਭਾਬੀ, ਆ ਸਭ ਕੁਝ ਹੋਇਆ ਸੀਗਾ। ਉਸ ਤੋਂ ਬਾਅਦ ਮੈਂ ਉਹਨੂੰ ਕਦੇ ਹੀ ਫੋਨ ਨਹੀਂ ਕੀਤਾ ਗਾ ਤੇ ਨਾ ਹੀ ਉਹਨੇ ਮੇਰੇ ਨਾਲ ਕੋਈ ਵੀ ਗੱਲਬਾਤ ਕਰੀ। ਫਿਰ ਨਾ ਬਸ ਮੈਂ ਵੀ ਉਹਨੂੰ ਛੱਡ ਹੀ ਦਿੱਤਾ। ਤੇ ਹਾਂ ਵਧੀਆ, ਹੁਣ ਮੈਂ ਆਪਣਾ ਹੌਲੀ ਸਾਰਾ ਔਖਾ ਟਾਈਮ ਨਾ ਹੌਲੀ ਹੌਲੀ ਟਪਾ ਲੂੰਗੀ ਆਪੇ।
ਚੱਲ ਵਧੀਆ ਕੀਤਾ ਤੂੰ ਇਹ ਫੈਸਲਾ ਲੈ ਲਿਆ। ਮੈਂ ਤਾਂ ਕਮਲੀਏ ਤੈਨੂੰ ਪਹਿਲਾਂ ਕਿੰਨੇ ਵਾਰੀ ਕਿਹਾ ਸੀ ਇਹ ਬੰਦਾ ਤੇਰੇ ਲਈ ਸਹੀ ਨਹੀਂ ਹੈਗਾ। ਚੱਲ ਛੱਡ, ਬਥੇਰੇ ਤੁਰੇ ਫਿਰਦੇ ਆ ਦਿਲੋਂ ਚਾਹਣ ਵਾਲੇ, ਤੈਨੂੰ ਵਧੀਆ ਮਿਲ ਜਾਊਗਾ।
ਨਾ ਭਾਬੀ, ਹੁਣ ਨਹੀਂ ਮੈਨੂੰ ਚਾਹੀਦਾ ਕੋਈ ਵੀ। ਆ ਪਿਆਰ ਵਿਆਰ ਨਾ ਸਭ ਗੱਲਾਂ ਹੀ ਨੇਗੀਆਂ, ਕੋਈ ਨਹੀਂ ਕਿਸੇ ਨੂੰ ਵੀ ਪਿਆਰ ਕਰਦਾਗਾ। ਮੈਂ ਅੱਜ ਤੋਂ ਬਾਅਦ ਕਦੇ ਕਿਸੇ ਨੂੰ ਪਿਆਰ ਨਹੀਂ ਕਰਨਾ।
ਲੈ ਹੈ ਕਮਲੀ, ਪਿਆਰ ਵੀ ਕਦੇ ਕਰਿਆ ਕਰਦੇ, ਤੈਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਆਪੇ ਹੋ ਜਾਣਾ ਪਿਆਰ।
ਚੱਲ ਚੰਗਾ ਚੰਗਾ ਭਾਬੀ, ਹੁਣ ਤੂੰ ਇੱਥੇ ਬੈਠੀ ਗੱਲਾਂ ਹੀ ਮਾਰੀ ਜਾਏਂਗੀ। ਘਰ ਆਏ ਮਹਿਮਾਨਾਂ ਨੂੰ ਤੁਸੀਂ ਰੋਟੀ ਪਾਣੀ ਨਹੀਂ ਪੁੱਛਦੇ ਹੈਗੇਗੇ। ਆਹ ਦੇਖ ਲੈ, ਕੱਲੀ ਚਾਹ ਲਿਆ ਕੇ ਰੱਖਤੀ।
ਓਫੋ, ਮੈਂ ਤਾਂ ਤੇਰੀਆਂ ਗੱਲਾਂ 'ਚ ਧਿਆਨ ਲਾ ਕੇ ਬਹਿ ਗਈ, ਚੇਤਾ ਭੁੱਲ ਗਿਆ ਮੇਰਾ। ਮੈਂ ਲੈ ਕੇ ਆਉਣੀ ਰੋਟੀ ਬਣਾ ਕੇ।
ਹਾਂ, ਮੈਂ ਘਰ ਦੀ ਨਾ ਆਈ ਭੁੱਖੇ ਹੋਈ ਆਈ ਹੋਈ ਆਂਗੀ, ਮੈਨੂੰ ਬਹੁਤ ਭੁੱਖ ਲੱਗ ਰਹੀ ਹੈ। ਜਲਦੀ ਚਲੋ, ਜਲਦੀ ਰੋਟੀ ਬਣਾਓ।
ਹਾਂ ਮੈਂ ਰੋਟੀ ਬਣਾ ਕੇ ਲੈ ਕੇ ਆਈ, ਕਮਲੀ ਨਾ ਹੋਵੇ ਤਾਂ।
ਬੇ ਪੁੱਤ ਸ਼ਨੀ, ਤੂੰ ਵੀ ਇੱਥੇ ਆ ਕੇ ਬਹਿ ਗਿਆ, ਕਿਵੇਂ ਕੁਛ ਲੱਗਿਆ ਪਤਾ ਕਾਲੇ ਦਾ?
ਮਾਤਾ, ਮੈਂ ਸਾਰੇ ਕਿਤੇ ਦੇਖ ਆਇਆ ਉਹਨੂੰ, ਕਿਤੇ ਨਹੀਂ ਮਿਲਿਆ। ਮੈਂ ਉਹਨੂੰ ਫੋਨ ਵੀ ਲਾਇਆ ਸੀ, ਫੋਨ ਉਹਦਾ ਬੰਦ ਆਈ ਜਾਂਦਾ।
ਹਾਏ ਹਾਏ, ਮੈਨੂੰ ਤਾਂ ਫਿਕਰ ਲੱਗੀ ਪਈ ਆ ਪੁੱਤ, ਦੂਜੇ ਦਿਨ ਦਾ ਦਿਨ ਵੀ ਢਲਿਆ ਆ, ਕਿਤੇ ਉਹ ਠੀਕ ਵੀ ਹੋਊਗਾ, ਕਿੱਥੇ ਐ ਕੋਈ ਪਤਾ ਨਹੀਂ ਹੈਗਾ ਉਹਦਾ। ਮੈਨੂੰ ਤਾਂ ਲੱਗਦਾ ਨਾ ਉਹਨੇ ਨਸ਼ੇ ਦੀ ਹਾਲਤ 'ਚ ਕੁਛ ਕਰ ਨਾ ਲਿਆ ਹੋਵੇ। ਮੈਂ ਤਾਂ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੀ ਆਂ ਵੀ ਮੇਰਾ ਪੁੱਤ ਠੀਕ ਠਾਕ ਘਰੇ ਆ ਜੇ।
ਉਹ ਮਾਤਾ, ਹਜੇ ਆਪਾਂ ਨੂੰ ਆਸ ਤਾਂ ਹੈਗੀ ਆ ਵੀ ਉਹਨੇ ਘਰੇ ਆਉਣਾ। ਮੈਂ ਥਾਣੇ ਵੀ ਰਿਪੋਰਟ ਲਿਖਾਇਆ ਆ, ਉਹ ਵੀ ਆਪਦਾ ਕੰਮ ਕਰ ਰਹੇ ਨੇ। ਜੇ ਕੋਈ ਐਸੀ ਵੈਸੀ ਗੱਲ ਹੁੰਦੀ ਤਾਂ ਉਹ ਆਪਾਂ ਨੂੰ ਦੱਸ ਦਿੰਦੇ।
ਬੇ ਪੁੱਤ, ਇਹ ਤਾਂ ਪਰਮਾਤਮਾ ਹੀ ਜਾਣਦਾ ਵੀ ਮੇਰਾ ਪੁੱਤ ਠੀਕ ਹੈ।
ਕੀ ਪਤਾ ਕਿਹੜੀ ਹਾਲਤ 'ਚ ਹੋਊ, ਕੁਛ ਖਾਧਾ ਵੀ ਹੈ ਕਿ ਨਹੀਂ। ਉਹ ਕੁੜੀ ਨੇ ਤਾਂ ਨਾ ਮੇਰੇ ਪੁੱਤ ਦੀ ਜ਼ਿੰਦਗੀ ਬਰਬਾਦ ਕਰਕੇ ਧਰਤੀ। ਚੰਗਾ ਭਲਾ ਕੰਮ ਕਰਦਾ ਸੀ, ਕਦੇ ਨਸ਼ੇ ਦੇ ਹੱਥ ਨਹੀਂ ਸੀ ਲਾਇਆ, ਕਦੇ ਮੈਨੂੰ ਵੀ ਨਹੀਂ ਸੀ ਕਦੇ ਕੁਛ ਪੁੱਠਾ ਸਿੱਧਾ ਬੋਲਿਆ। ਉਹ ਦੇਖ ਲੈ ਕਮਲਿਆਂ ਵਾਂਗੂ ਹੋਇਆ ਫਿਰਦਾ, ਪਤਾ ਨਹੀਂ ਕਿੱਥੇ ਗਿਆ ਕਿੱਥੇ ਨਾ।
ਮਾਤਾ, ਮੈਂ ਵੀ ਉਹਨੂੰ ਬਹੁਤ ਸਮਝਾਉਂਦਾ ਸੀ ਵੀ ਪੁੱਠੇ ਕੰਮਾਂ 'ਚ ਨਾ ਪੈ। ਮੈਂ ਉਹਨੂੰ ਨਸ਼ੇ ਤੋਂ ਵੀ ਬਥੇਰਾ ਰੋਕਿਆ, ਪਰ ਉਹ ਕਿੱਥੇ ਮੰਨਦਾ, ਆਪਦੀ ਮਨਮਰਜ਼ੀ ਕਰਦਾ ਸੀ।
ਵੇ ਪੁੱਤ, ਤੂੰ ਉਹ ਕੁੜੀ ਨੂੰ ਫੋਨ ਕਰਕੇ ਪੁੱਛ ਲੈਂਦਾ ਵੀ ਉਹਦੇ ਕੋਲ ਨੂੰ ਮਿਲਣ ਤਾਂ ਨਹੀਂ ਵਗ ਗਿਆ ਉਹ।
ਮਾਤਾ, ਉਹ ਕੁੜੀ ਨੂੰ ਵੀ ਫੋਨ ਕਰਿਆ ਸੀ ਮੈਂ, ਉਹ ਤਾਂ ਸਾਫ਼ ਜਵਾਬ ਦੇ ਗਈ, ਕਹਿੰਦੀ ਵਿਆਹ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ।
ਅੱਛਾ ਪੁੱਤ।
ਹਾਂ ਮਾਤਾ, ਮੈਂ ਐਂ ਕਰਦਾ, ਮੈਂ ਪੁਲਿਸ ਥਾਣੇ ਪਤਾ ਕਰਕੇ ਆਉਣਾ ਵੀ ਉਹਦੀ ਕੋਈ ਖਬਰਸਾਰ ਮਿਲੀ ਜਾਂ ਨਾ। ਤੂੰ ਵੀ ਅੰਦਰ ਆਰਾਮ ਕਰ ਲੈ ਮਾਤਾ ਹੁਣ।
ਚੰਗਾ ਪੁੱਤ, ਮੈਨੂੰ ਦੱਸ ਦੀਂ ਛੇਤੀ।
ਹਾਂ, ਮੈਂ ਤੈਨੂੰ ਦੱਸ ਦੂੰਗਾ ਮਾਤਾ।
ਮਾਂ।
ਹਾਂ ਪੁੱਤ।
ਲੈ ਮੈਂ ਦਵਾਈ ਲਿਆਂਦੀ ਜਿਹੜੀ ਡਾਕਟਰ ਨੇ ਲਿਖੀ ਸੀ, ਲੈ ਲਈ ਹੁਣ ਇਹਨੂੰ। ਊਂ ਹੀ ਨਾ ਟੈਨਸ਼ਨ ਕਰੀ ਜਾ ਨਾਲੇ ਹੁਣ ਤੇਰੀ ਟੈਨਸ਼ਨ ਕਰਨ ਨਾਲ ਕਿਹੜਾ ਭੈਣ ਵਾਪਸ ਆਉਣ ਲੱਗੀ ਆ?
ਪੁੱਤ, ਫੇਰ ਵੀ ਮੇਰੀ ਧੀ ਤੀ ਉਹ। ਜਿੱਦਾਂ ਦੀ ਮੇਰੀ ਧੀ ਮੁੱਕੀ ਐ, ਮੈਨੂੰ ਤਾਂ ਜਾਣੀ ਸਾਰਾ ਜੱਗ ਸੁੰਨਾ ਸੁੰਨਾ ਹੋ ਗਿਆ ਮੇਰਾ ਤਾਂ। ਮੇਰੀ ਧੀ ਮੈਨੂੰ ਫੋਨ ਵੀ ਕਰਦੀ ਸੀ। ਮਾਵਾਂ ਧੀਆਂ ਦਾ ਤਾਂ ਪੁੱਤ ਪਿਆਰ ਹੀ ਵੱਖਰਾ ਹੁੰਦਾ ਹੈ।
ਮਾਂ, ਮੈਂ ਤੇਰੀ ਗੱਲ ਨੂੰ ਸਮਝਦਾ, ਹੁਣ ਤੂੰ ਟੈਨਸ਼ਨ ਕਰੀ ਜਾਂਦੀ ਆ ਤਾਂ ਹੀ ਮੇਰਾ ਬਾਪੂ ਫਿਕਰ ਕਰਦਾ ਤੇਰੀ ਤੂੰ ਰੋਈ ਜਾਂਦੀ ਰਹਿੰਦੀ ਆ ਸਾਰਾ ਦਿਨ ਉਹਦੇ ਮੂਹਰੇ।
ਵੇ ਪੁੱਤ, ਤੇਰਾ ਬਾਪੂ ਵੀ ਤੜਕੇ ਵਗ ਜਾਂਦਾ ਹੈ, ਆਥਣੇ ਘਰੇ ਆਉਂਦਾ ਹੈ। ਐਂ ਪਤਾ ਕਿੱਥੇ ਜਾਂਦਾ ਹੈ, ਕਿੱਥੇ ਨਾ ਜਾਂਦਾ ਹੈ। ਉਹ ਵੀ 10 ਮਿੰਟ ਘਰੇ ਖੜ ਕੇ ਮੇਰਾ ਵੀ ਮਨ ਮੁੱਟ ਕੁਛ ਦਿਲ ਹੋਰ ਹੋ ਜੇ, ਆਪਦੀ ਧੀ ਦਾ ਦੁੱਖ ਸੁੱਖ ਕਰੀਏ।
ਉਹ ਮਾਂ, ਮੈਂ ਹੀ ਕਿਹਾ ਸੀ ਉਹਨੂੰ, ਮਾਂ ਬਾਪੂ ਤੂੰ ਬਾਹਰ ਜਾਇਆ ਕਰ, ਸੱਤ 'ਚ ਬਹਿ ਜਾ ਕਰ ਜਾ ਕੇ, ਉੱਥੇ ਜਿੰਦਰ ਚਾਚਾ ਹੋਰਾਂ ਕੋਲੇ ਬਹਿ ਜਾਂਦਾ, ਦੋ ਮਿੰਟ ਗੱਲਾਂ ਕਰ ਲੈਂਦਾ, ਮਨ ਹੌਲਾ ਹੋ ਜਾਂਦਾ ਉਹਦਾ ਵੀ।
ਵੇ ਪੁੱਤ, ਮੇਰਾ ਤਾਂ ਕਿਤੇ ਜਾਣ ਨੂੰ ਜੀ ਨਹੀਂ ਕਰਦਾ। ਮੈਂ ਵੀ ਆਂਢ ਗੁਆਂਢ ਬੁੜੀਆਂ ਕੋਲੇ ਜਾ ਸਕਦੀ ਹਾਂ, ਪਰ ਜੇ ਕਿਸੇ ਕੋਲ ਆਪਦਾ ਢਿੱਡ ਹੌਲਾ ਕਰਾਂਗੇ ਨਾ, ਤੀਵੀਆਂ ਤਮਾਸ਼ਾ ਹੀ ਬਣਾ ਲੈਂਦੀਆਂ ਨੇ, ਅੰਦਰੋਂ ਅੰਦਰ ਹੀ ਹੱਸਦੀਆਂ ਨੇ। ਕੌਣ ਪੁੱਤ ਕਿਸੇ ਦਾ ਦਰਦ ਜਾਣਦਾ ਹੈ? ਕਹਿੰਦੇ ਹੁੰਦੇ ਜਿਹਨੂੰ ਲੱਗਿਆ ਦਰਦ ਉਹੀ ਜਾਣਦਾ ਹੈ। ਜਿਹਨੂੰ ਧੀਆਂ ਦੇ ਦੁੱਖ ਲੱਗੇ ਨਾ ਮਟਿਆਰਾਂ ਧੀਆਂ ਤੁਰ ਜਾਣ ਜੱਗ ਤੋਂ ਮਾਵਾਂ ਦਾ ਵੀ ਪੁੱਤ ਕੀ ਜਿਉਣਾ ਹੈ। ਪਰ ਇੱਕ ਦੀਨੀ ਆ ਪੁੱਤ ਮੈਂ ਤੁਹਾਨੂੰ ਪਰ ਮੈਂ ਮਰ ਨਹੀਂ ਸਕਦੀ ਆਪਦੇ ਆਪ ਪੁੱਤ ਮਰਨਾ ਬਹੁਤ ਔਖਾ ਹੈ।
ਮਾਂ, ਤੂੰ ਹੀ ਨਾ ਫਿਕਰ ਕਰੀ ਜਾਇਆ ਕਰ, ਠੀਕ ਆ? ਊਂ ਹੀ ਰੋਈ ਜਾਂਦੀ ਰਹਿਣੀ ਆ ਸਾਰਾ ਦਿਨ, ਹੁਣ ਬਣਦਾ ਇਹ ਵੀ ਕੀ ਹੈਂ ਤੂੰ ਹੀ ਦੱਸ ਹੁਣ ਰੋ ਕੇ ਕੀ ਬਣੂਗਾ?
ਸਹੀ ਹੈ ਪੁੱਤ ਤੇਰੀ ਗੱਲ, ਪਰ ਮੇਰਾ ਢਿੱਡ ਨਹੀਂ ਖੜਦਾ।
ਮੈਂ ਸਮਝਦਾ ਮਾਂ, ਪਰ ਤੂੰ ਹੌਸਲਾ ਰੱਖ ਹੁਣ, ਤੈਨੂੰ ਆਪਣੇ ਆਪ ਨੂੰ ਸੰਭਾਲ ਤੂੰ ਮਾੜਾ ਮੋਟਾ।
ਜਿੰਨਾ ਚਿਰ ਪੁੱਤ ਮੈਂ ਜਿਊਂਗੀ, ਸਾਰੀ ਉਮਰ ਮੇਰੀ ਧੀ ਮੇਰੇ ਰੋਣਾ ਪੱਲੇ ਪਾ ਗਈ। ਮੈਂ ਧੀ ਦਾ ਦਰਦ ਨਹੀਂ ਭੁੱਲ ਸਕਦੀ। ਜੰਮੀ ਪਾਲੀ ਵਿਆਹੀ, ਮੇਰੀ ਧੀ ਦੇ ਸਾਰੇ ਸ਼ੌਂਕ ਪੂਰੇ ਕੀਤੇ। ਚੱਲ ਪੁੱਤ।
ਹਾਂ ਮਾਂ।
ਮਾੜਾ ਜਿਹਾ ਫੋਨ ਲਾ ਦੇ, ਮੇਰੀ ਹੀਰ ਨਾਲ ਤਾਂ ਗੱਲ ਕਰਾ ਦੇ, ਮੇਰੀ ਧੀ ਨਾਲ।
ਹਾਂ ਮਾਂ, ਮੈਂ ਕਰਾ ਦੇਣਾ ਗੱਲ ਤੇਰੀ, ਕੋਈ ਨਾ ਕਰਾ ਦੇਣਾ।
ਠੀਕ ਹੈ ਪੁੱਤ।
ਵੀਰੇ ਦਾ ਫੋਨ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ ਹੋਰ ਠੀਕ ਠਾਕ ਹੋ
ਹਾਂ ਵੀਰੇ ਬਸ ਵਧੀਆ ਜਿਹੜਾ ਟਾਈਮ ਲੰਘੀ ਜਾਂਦਾ।
ਲੈ ਬਈ ਮੰਮੀ ਨਾਲ ਗੱਲ ਕਰ ਲੈ ਤੇਰੇ ਨਾਲ ਗੱਲ ਕਰਨ ਨੂੰ ਕਹਿੰਦੀ ਆ ਲੈ ਮਾਂ
ਹੈਲੋ
ਸਤਿ ਸ਼੍ਰੀ ਅਕਾਲ ਮੰਮੀ ਠੀਕ ਰਹਿੰਦੇ ਹੋਗੇ?
ਹਾਂ ਹਾਂ ਕੀ ਗਲਤੀ ਏ ਤੂੰ ਐ ਜੇ ਬੋਲਦੀ ਏ
ਠੀਕ ਹੈ ਮਾਂ ਬਸ ਜਿਹੋ ਜਿਹਾ ਸਮਾਂ ਲੰਘ ਰਿਹਾ ਵਧੀਆ ਹੈਗਾ।
ਜੇ ਕੋਈ ਗੱਲਬਾਤ ਆ ਤਾਂ ਪੁੱਤ ਮੈਨੂੰ ਦੱਸ ਦੇ।
ਲੋਕ ਕਹਿੰਦੇ ਨੇ ਧੀਆਂ ਨੂੰ ਤਾਂ ਦੁੱਖ ਉਦੋਂ ਹੀ ਆ ਜਾਂਦੇ ਆ ਜਦੋਂ ਉਹ ਜਨਮ ਲੈ ਲੈਂਦੀਆਂ ਨੇ ਤੇ ਧੀਆਂ ਤਾਂ ਮਾਂ ਪਿਓ ਤੋਂ ਕਿੰਨਾ ਕੁਛ ਲੁਕੋ ਕੇ ਰੱਖਦੀਆਂ ਨੇ। ਮੰਮੀ ਮੈਂ ਵੀ ਤਾਂ ਇੱਕ ਧੀ ਹਾਂ, ਇਹ ਸਭ ਜਾਣ ਕੇ ਮੈਂ ਤੁਹਾਨੂੰ ਕਿਉਂ ਤਕਲੀਫ ਦੇਵਾਂ ਤੇ ਆਪਣੇ ਦੁੱਖ ਕਿਵੇਂ ਦੱਸ ਸਕਦੀ ਹਾਂ।
ਹੈ ਮੇਰੀ ਕਮਲੀ ਧੀ, ਜੇ ਮੈਨੂੰ ਨੀ ਕੋਈ ਗੱਲਬਾਤ ਦੱਸੇਗੀ, ਹੋਰ ਕਿਹਨੂੰ ਦੱਸੇਗੀ? ਨਾ ਦੱਸ ਤਾਂ ਸਹੀ, ਤੈਨੂੰ ਜੱਸ ਨੇ ਕੁਛ ਕਹਿਤਾ ਕਿ ਤੇਰੇ ਸਹੁਰੇ ਨੇ ਕੁਛ ਕਿਹਾ?
ਨਹੀਂ ਮਾਂ, ਮੈਨੂੰ ਕੋਈ ਕੁਛ ਨਹੀਂ ਕਹਿੰਦਾ ਹੈਗਾ। ਜੇ ਕੁਛ ਕਹਿੰਦੀ ਵੀ ਹੈ, ਉਹ ਮੇਰੀ ਫੁੱਟੀ ਕਿਸਮਤ ਕਹਿੰਦੀ ਹੈ। ਪਤਾ ਨਹੀਂ ਮੈਂ ਕਿਸੇ ਦਾ ਕੀ ਮਾੜਾ ਕਰਕੇ ਆਈ ਹਾਂ ਜਿਹੜਾ ਇਸ ਜਨਮ 'ਚ ਹੀ ਸਾਰਾ ਲੇਖਾ ਦੇਣਾ ਪੈ ਰਿਹਾ।
ਉਹ ਪੁੱਤ, ਮੈਂ ਸਾਰਾ ਸਮਝਦੀ ਹਾਂ ਸਾਡੀ ਵੀ ਇੱਕ ਤੇਰਾ ਰਿਸ਼ਤਾ ਕਰਨਾ ਮਜਬੂਰੀ ਹੋ ਗਈ। ਮਾਤਾ ਛੱਡ ਕੇ ਮੁੱਕ ਗਈ ਜਵਾਕ ਨੂੰ, ਤੇ ਹੁਣ ਤੂੰ ਉਹਨੂੰ ਪਾਲ ਤਾਂ ਲਵੇਂਗੀ ਨਾ। ਸੱਚ ਕਿਹਾ ਕਿਸੇ ਨੇ, ਮਰੇ ਮਾਂ ਤੇ ਜੀਵੇ ਮਾਸੀ, ਉਹ ਗੱਲ ਹੈ ਪੁੱਤ।
ਮੈਂ ਤਾਂ ਹੁਣ ਆਪੇ ਜ਼ਿੰਦਗੀ ਕੱਟ ਹੀ ਲੈਣੀ ਹੈਗੀ, ਨਾਲੇ ਕੁਛ ਕੁ ਟਾਈਮ ਤੱਕ ਫਰਕ ਪੈ ਜਾਊਗਾ, ਸਭ ਕੁਛ ਹੌਲੀ ਹੌਲੀ ਠੀਕ ਹੋ ਜਾਊਗਾ। ਮੈਂ ਹੁਣ ਰੱਖਦੀ ਆਂਗੀ ਫੋਨ, ਫਿਰ ਗੱਲ ਕਰੂੰਗੀ।
ਠੀਕ ਹੈ ਪੁੱਤ ਲੈ ਪੁੱਤ ਕੱਟ ਦੇ ਇਹਨੂੰ।
ਲੈ ਮਾਂ। ਠੀਕ ਆ ਮਾਂ ਹੀਰ?
ਹਾਂ ਪੁੱਤ, ਠੀਕ ਹੈ। ਉਹ ਕਹਿੰਦੀ ਵੀ ਮਨਪ੍ਰੀਤ ਨੂੰ ਭੁੱਲਿਆ ਤਾਂ ਨਹੀਂ ਜਾ ਸਕਦਾ, ਸਾਰੇ ਪਰਿਵਾਰ ਦੇ ਮੂੰਹ ਤੇ ਉਦਾਸੀ ਰਹਿੰਦੀ ਹੈ, ਵੀ ਹੌਲੀ ਹੌਲੀ ਸਭ ਕੁਝ ਠੀਕ ਹੋ ਚੱਲਿਆ।
ਉਹ ਤਾਂ ਠੀਕ ਆ ਮਾਂ, ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਊਗਾ।
ਤਾਈ ਤਾਂ ਕਹਿੰਦੇ ਆ ਪੁੱਤ।
ਤੇ ਮਾਂ ਤੂੰ ਟੈਨਸ਼ਨ ਜੀ ਨਾ ਕਰ, ਤੇ ਗੋਲੀਆਂ ਲੈ ਲੈ, ਠੀਕ ਆ? ਤੇ ਮੈਂ ਉਹ ਪੀਣਾ ਧਰਿਆ ਵਾਂ ਚੱਕੀ ਤੇ।
ਚੰਗਾ ਪੁੱਤ।
ਹਾਂ।
ਮੇਰਾ ਫਿਕਰ ਨਾ ਕਰਿਆ ਕਰ।
ਲੋ ਜੱਸ ਰੋਟੀ ਖਾ ਲਓ।
ਅੱਜ ਹੀਰ ਤੁਸੀਂ ਵੀ ਬਹਿ ਜਾਓ।
ਨਹੀਂ ਉਹ ਬਾਹਰੇ ਬਾਪੂ ਜੀ ਰੋਟੀ ਖਾਈ ਜਾਂਦੇ ਨੇ ਨਾ ਫਿਰ ਉਹ ਹਾਕ ਮਾਰ ਲੈਂਦੇ ਹੁੰਦੇ ਆ।
ਉਹ ਨਾ ਨਾ ਮੈਨੂੰ ਪਤਾ ਬਾਪੂ ਬਾਰੇ ਜੋ ਇੱਕ ਵਾਰ ਰੋਟੀ ਲੈ ਲੈਣਾ ਨਾ ਮੁੜ ਕੇ ਆਵਾਜ਼ ਨਹੀਂ ਮਾਰਦੇ ਤੁਸੀਂ ਬੈਠੋ ਆਜੋ।
ਕੋਈ ਨਹੀਂ ਮੈਂ ਬਾਅਦ 'ਚ ਰੋਟੀ ਖਾ ਲੂੰਗੀ ਤੁਸੀਂ ਖਾ ਲਓ।
ਲੈ ਹੀਰ ਮੈਂ ਤੈਨੂੰ ਕੀ ਕਹਿ ਰਿਹਾ ਤੇ ਰੋਟੀ ਖਾਣੀ ਹੈ ਕਿ ਨਾ? ਮੈਨੂੰ ਯਾਰ ਰਾਤ ਵੀ ਪਤਾ ਲੱਗਿਆ ਤਾਂ ਰਾਤ ਵੀ ਨਹੀਂ ਰੋਟੀ ਖਾਧੀ ਤਾਂ ਰੋਟੀ ਨਾਲ ਕਾਹਦਾ ਗੁੱਸਾ?
ਉਹ ਨਹੀਂ ਵੈਸੇ ਹੀ ਮੈਨੂੰ ਭੁੱਖ ਨਹੀਂ ਹੈਗੀ ਸੀ ਰਾਤ ਹੋਰ ਕੁਛ ਨਹੀਂ ਹੈਗਾ।
ਲੈ ਫਿਰ ਆਹ ਪਈ ਆ ਰੋਟੀ ਮੈਂ ਵੀ ਨਹੀਂ ਰੋਟੀ ਖਾਣੀ ਹੈਗੀ ਬਸ ਮੈਨੂੰ ਵੀ ਭੁੱਖ ਨਹੀਂ ਹੈਗੀ ਫਿਰ।
ਲੈ ਤੁਸੀਂ ਕਿਉਂ ਐਵੇਂ ਕਹਿੰਦੇ ਹੋ ਮੈਂ ਸੱਚੀ ਕਹਿ ਰਹੀ ਹਾਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਮੈਂ ਵੈਸੇ ਹੀ ਰੋਟੀ ਨਹੀਂ ਸੀ ਖਾਈ ਤੁਸੀਂ ਖਾ ਲਓ ਰੋਟੀ।
ਨਾਲੇ ਮੈਨੂੰ ਇੱਕ ਗੱਲ ਹੋਰ ਪਤਾ ਲੱਗੀ ਆ ਤੂੰ ਮੇਰੇ ਤੋਂ ਕੁਛ ਲੁਕੋ ਰਹੀ ਆ ਤੇ ਬਾਕੀ ਮੈਂ ਤੇਰੇ ਤੋਂ ਜਾਣਨਾ ਕੁਝ ਦੱਸੇਂਗੀ ਮੈਨੂੰ ਕੁਛ?
ਮੈਂ ਤਾਂ ਕੁਛ ਵੀ ਨਹੀਂ ਲੁਕੋਇਆ।
ਪੱਕਾ ਨਹੀਂ ਕੁਛ ਲੁਕੋਇਆ?
ਨਹੀਂ ਮੈਂ ਕੀ ਲੁਕਾਉਂਗੀ ਤੁਹਾਡੇ ਤੋਂ।
ਚੱਲ ਜੇ ਤੈਂ ਨਹੀਂ ਦੱਸਣੀ ਗੱਲ ਕੋਈ ਗੱਲ ਨਹੀਂ ਪਰ ਆਹ ਮੁੰਡਾ ਕੌਣ ਆ?
ਇਹ ਫੋਟੋ ਤੁਹਾਡੇ ਕੋਲ ਕਿਵੇਂ?
ਜਿੱਥੇ ਤੂੰ ਰੱਖੀ ਸੀ ਬਸ ਉੱਥੋਂ ਮੈਂ ਚੱਕ ਲਿਆ ਆ।